ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਜਿਹੜਾ ਬੁਰਜ ਟੇਕ ਟਹਿਲ ਦਾਸ, ਜਿੱਥੇ ਕਿ ਸਤਲੁਜ ਦਰਿਆ ਨੇ ਤੁਸੀਂ ਨੂੰ ਕਿਨਾਰਾ ਲਾਇਆ, ਕਈ ਏਕੜ ਜ਼ਮੀਨ ਜਿਹੜੀ ਰੁੜ ਗਈ ਆ, ਤੁਸੀਂ ਦੇ ਉੱਪਰ ਉਹਨੂੰ ਬੰਨ੍ਹਣ ਦਾ ਕੰਮ ਕਾਰ ਕਾਰ ਸੇਵਾ ਰਾਹੀਂ ਚੱਲ ਰਿਹਾ ਇਲਾਕੇ ਦੇ ਸੰਗਤ ਦੇ ਸਹਿਯੋਗ ਨਾਲ। ਅੱਜ ਇਸ ਟਾਈਮ ਅਸੀਂ ਮੱਲਪੁਰ ਅੜਕਾਂ ਜੀਟੀ ਰੋਡ ਦੇ ਉੱਪਰ, ਜਿੱਥੇ ਕਿ ਇੱਥੇ ਬਹੁਤ ਵੱਡੇ ਪਿੱਲਰ ਪਏ ਨੇ, ਉਹਨਾਂ ਪਿੱਲਰਾਂ ਨੂੰ ਚੁੱਕ ਕੇ ਉਹ ਤੁਸੀਂ ਵਾਲੀ ਜਗ੍ਹਾ ਤੇ ਖੜਨਾ ਆ। ਸਾਨੂੰ ਟਰਾਲੀਆਂ ਦੀ ਲੋੜ ਆ। ਸਾਰੇ ਇਲਾਕੇ ਨਿਵਾਸੀਆਂ ਦੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੂੰ ਮਹਾਰਾਜ ਨੇ ਟਰੈਕਟਰ ਟਰਾਲੀਆਂ ਬਖਸ਼ੇ ਆ, ਉਹ ਸਵੇਰੇ ਅੱਠ ਵਜੇ ਮੱਲਪੁਰ ਅੜਕਾਂ ਵਿੱਚ ਪਹੁੰਚ ਕੇ ਟਰਾਲੀਆਂ ਲਿਆਓ। ਇਹ ਜਿਹੜੇ ਪਿੱਲਰ ਆ ਖੜ ਕੇ ਉੱਥੇ ਤੁਸੀਂ ਦੇ ਨਾਲ ਜਿਹੜੇ ਬੰਦ ਉੱਤੇ ਲਾਏ ਜਾਣਗੇ। ਉਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਰਲ ਮਿਲ ਕੇ ਇਹ ਜਿਹੜਾ ਬੰਨ੍ਹ ਆ, ਇਹਨੂੰ ਬੰਨਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।